ਚੱਲ ਪਾਣੀ ਜਿਹਾ ਲਾਇਆ ਵਾ ਤੇ ਸ਼ਹਿਰੋਂ ਸਬਜ਼ੀ ਲਿਆਏ ਆ।
ਮੰਮੀ।
ਹਾਂ ਵੀ ਗਿੱਲਾ ਵਾ ਤੇ ਲਾ ਹੀ ਦਿੰਨੇ ਆ। ਹਾਂ ਪੁੱਤ।
ਮੇਰੀ ਗੱਲ ਸੁਣੋ, ਇੱਧਰ ਆਇਓ।
ਆ ਗਈ ਓ। ਕੰਮ ਕੋਈ?
ਉਹ ਨਹੀਂ, ਕੰਮ ਤੇ ਨਹੀਂ ਆ, ਗੱਲ ਤਾਂ ਸੁਣੋ।
ਹਾਂ ਦੱਸ ਪੁੱਤ।
ਬਹੁ ਇੱਥੇ।
ਹਾਂ ਕਿੱਥੋਂ ਆਇਆ ਵਾ?
ਓਏ ਆਉਣਾ ਮੈਂ ਕਿੱਥੋਂ ਆ, ਆ ਬੱਸ ਅੱਡੇ ਤੱਕ ਗਿਆ ਸੀ ਮੁੰਡਿਆਂ ਨਾਲ।
ਹਾਂ। ਅੱਛਾ।
ਆਹੋ।
ਚੁੱਪ ਚੁੱਪ ਆ, ਕੀ ਗੱਲ ਆ?
ਉਹ ਚੁੱਪ ਕਿਉਂ ਹੋਣਾ ਵਾ ਮੰਮੀ?
ਹਾਂ।
ਮੇਰਾ ਨਾ ਹੁਣ ਘਰ ਜੀ ਜਿਹਾ ਨੀ ਲੱਗਣ ਡਿਆ। ਤੁਹਾਨੂੰ ਤੁਹਾਨੂੰ ਪਤਾ ਵੀ ਆ ਮੇਰੇ ਪੇਪਰ ਖਤਮ ਹੋਏ ਆ।
ਜੀ। ਹਾਂ।
ਮੇਰਾ ਇਰਾਦਾ ਮੈਂ ਭੂਆ ਕੋਲ ਨਾ ਚੱਲ ਜਾ।
ਪੁੱਤ ਮੇਰੀ ਗੱਲ ਸੁਣ, ਜਿਉਂ ਭੂਆ ਦਾ ਵਿਆਹ ਹੋਇਆ ਨਾ, ਭੂਆ ਨੇ ਕਦੀ ਫੋਨ ਨਹੀਂ ਕੀਤਾ ਵੀ ਕਰਨ ਨੂੰ ਛੁੱਟੀਆਂ ਪਈਆਂ ਵਾ ਤੇ ਭਾਬੀ ਚਾਰ ਦਿਨ ਮੇਰੇ ਕੋਲ ਘੱਲ ਦੇ। ਨਹੀਂ ਤੇ ਨਾ ਭੂਆ ਦਾ ਭਤੀਆਂ ਨਾ ਕਿੰਨਾ ਪਿਆਰ ਹੁੰਦਾ ਵਾ ਵੀ ਕੋਈ ਗੱਲ ਨਹੀਂ, ਮੇਰਾ ਮੁੰਡਾ ਵੀ ਜਵਾਨ ਵਾ, ਉਹਦਾ ਵੀ ਜਵਾਨ ਵਾ, ਆਪ ਜੁੱਲੀ ਬਿਸਤਰੀ ਚੁੱਕਣੀ ਆ ਤੇ ਇੱਥੇ ਆ ਜਾਣਾ ਵਾ, ਤੈਨੂੰ ਨਹੀਂ ਉਹਨੇ ਕਹਿਣਾ ਤੇ ਆਪੇ ਨਹੀਂ ਜਾਈਦਾ ਹੁੰਦਾ।
ਉਹ ਮੰਮੀ ਮੇਰੀ ਗੱਲ ਸੁਣੋ, ਹੁਣ ਉਹਦੇ ਵੀ ਉੱਥੇ ਆ, ਮੇਰਾ ਜੀ ਲੱਗ ਜਾਣਾ ਉਹਦੇ ਨਾਲ।
ਕਿਉਂ ਜਿੱਦ ਕਰਦਾ ਵਾ? ਮੇਰੀ ਸੁਣ ਗੱਲ, ਤੂੰ ਆਪਣੇ ਨਾਨਕੇ ਚਲ ਜਾ, ਤੇਰੀ ਮਾਮੀ ਮਾਮਾ ਤੇਰੇ ਨਾਲ ਕਿੰਨਾ ਪਿਆਰ ਕਰਦੇ ਆ, ਉੱਥੇ ਰਹਿ ਆ ਚਾਰ ਦਿਨ, ਉਹਨਾਂ ਨੇ ਤਾਂ ਕੋਈ ਗੱਲ ਵੀ ਨਹੀਂ ਕਰਨੀ।
ਮੰਮੀ ਮਾਮੇ ਦੇ ਦੋਵੇਂ ਨਿਆਣੇ ਦੇ ਬਾਹਰ ਆ, ਹੈਂ ਮੈਂ ਕਿਹਦੇ ਲਾਗੇ ਰਹਿਣਾ ਉੱਥੇ?
ਤੇ ਫੇਰ ਕੀ ਹੋ ਗਿਆ ਪੁੱਤ?
ਮਾਮੇ ਨੇ ਬੰਬੀ ਨੂੰ ਚੱਲ ਜਿਆ ਕਰਨਾ ਵਾ।
ਤੇ ਤੂੰ ਵੀ ਨਾਲ ਚਲ ਜਾਇਆ ਕਰੀ। ਉਹ ਮਾਮਾ ਤੇਰਾ ਏਦਾਂ ਦਾ ਨਹੀਂਗਾ, ਮਾਮੇ ਨੇ ਤੈਨੂੰ ਸ਼ਹਿਰ ਲੈ ਜਾਇਆ ਕਰਨਾ ਵਾ, ਉਹਨਾਂ ਦਾ ਪਿੰਡ ਸ਼ਹਿਰ ਵਰਗਾ ਵਾ, ਕਦੀ ਤੈਨੂੰ ਕਿਸੇ ਰੈਸਟੋਰੈਂਟ 'ਚ ਲੈ ਜਾਇਆ ਕਰਨਾ, ਆ ਕਰਨ ਕੀ ਖਾਣਾ ਵਾ, ਉਹਨੂੰ ਤੇ ਚਾਅ ਹੀ ਬੜਾ ਵਾ।
ਉਹ ਮੰਮੀ ਹਾਂ ਨਾਲ ਹਾਂ ਨਹੀਂ ਫੱਬਦਾ ਵਾ, ਠੀਕ ਆ ਨਾ?
ਵੇਖ ਲਾ ਪੁੱਤ, ਮੇਰਾ ਕਲਾਉਣ ਨੂੰ ਜੀ ਨੀਗਾ ਕਰਦਾ। ਉਹਨੇ ਕਦੀ ਫੋਨ ਕੀਤਾ ਜਾਂ ਉਹਦੇ ਹੀ ਕਰਦਾ ਵੀ ਕਰਨ ਤੇਰੇ ਪੇਪਰ ਹੋਏ ਤੇ ਤੂੰ ਹੀ ਆ ਜਾ।
ਉਹ ਮੰਮੀ ਮੇਰੀ ਗੱਲ ਸੁਣੋ, ਮੈਨੂੰ ਤਾਂ ਭੂਈ ਨੇ ਬਥੇਰੀ ਵਾਰੀ ਕਿਹਾ ਵਾ ਤੇ ਤੂੰ ਸਾਡੇ ਉਧਰ ਵੀ ਆਇਆ ਕਰ, ਤੂੰ ਆਉਣਾ ਹੀ ਨਹੀਂ ਆ।
ਮੇਰੇ ਹੁੰਦਿਆਂ ਤਾਂ ਤੈਨੂੰ ਕਰਨ ਕਦੀ ਕਿਹਾ ਨੀਗਾ, ਤੂੰ ਐਵੇਂ ਹੀ ਹਾਂ ਗੱਲਾਂ ਕਹੀ ਜਾਣ ਡਿਆ ਵਾ ਵੀ ਮੈਨੂੰ ਕਿਹਾ ਵਾ ਮੈਨੂੰ ਕਿਹਾ ਵਾ। ਤੇ ਨਾਲੇ ਮੇਰੀ ਸੁਣ ਗੱਲ, ਜੇ ਤੂੰ ਉੱਥੇ ਚਲ ਗਿਆ ਨਾ, ਉਹਨੇ ਕਈ ਗੱਲਾਂ ਸਵਾਲ ਜਵਾਬ ਤੈਨੂੰ ਪੁੱਛਣੇ ਆ, ਪਤਾ ਤਾਂ ਤੈਨੂੰ ਉਹਦਾ ਹੈਗਾ ਹੀ ਆ। ਕਦੀ ਉਹਨੇ ਕਹਿਣਾ ਤੈਨੂੰ ਤੇਰੀ ਮਾਂ ਪੇਕਿਆਂ ਨੂੰ ਦੇਈ ਜਾਂਦੀ ਆ, ਕਦੀ ਉਹਨੇ ਕੁਛ ਤੈਨੂੰ ਸਿਖਾਲਣਾ ਵਾ। ਉਹ ਤੇ ਏਦਾਂ ਨੀ ਕਰੀਦਾ ਹੁੰਦਾ, ਆਪਣੇ ਘਰੇ ਹੀ ਅਸੀਂ ਚੰਗੇ ਆ, ਅਸੀਂ ਨੀਗਾ ਜਾਣਾ।
ਮੈਂ ਮੰਮੀ ਜਾਣਾ ਵਾ, ਮੈਨੂੰ ਨਹੀਂ ਜੇ ਪਤਾ, ਪਾਪਾ ਨਾਲ ਗੱਲ ਕਰ ਲਓ ਤੇ ਮੈਂ ਭੂਆ ਪਿੰਡ ਜਾਣਾ ਜੀ।
ਮੁੜ ਕੇ ਉੱਥੋਂ ਬੇਇੱਜ਼ਤੀ ਕਰਾ ਕੇ ਆਵੇਂਗਾ, ਆਣ ਕੇ ਮੈਨੂੰ ਦੱਸੇਂਗਾ ਵੀ ਮੰਮੀ ਮੈਨੂੰ ਏਦਾਂ ਆਂਦੀ ਸੀ, ਮੰਮੀ ਮੈਨੂੰ ਏਦਾਂ ਆਂਦੀ ਸੀ।
ਉਹ ਕੋਈ ਗੱਲ ਨਹੀਂ, ਕੋਈ ਬੇਇੱਜ਼ਤੀ ਨਹੀਂ ਹੁੰਦੀ, ਮੈਂ ਜਾਣਾ ਹੀ ਜਾਣਾ ਵਾ, ਮੈਨੂੰ ਨਹੀਂ ਪਤਾ, ਸਾਰੇ ਜਣੇ ਗਏ ਆ। ਹੁਣ ਜੇ ਮੈਂ ਨਾਨਕੇ ਵੀ ਚੱਲ ਜਾ, ਮੈਂ ਕਿਹਦੇ ਲਾਗੇ ਰਹਿਣਾ ਵਾ? ਤੁਸੀਂ ਤੇ ਇੱਕੋ ਗੱਲ ਕਰੀ ਜਾਂਦੇ, ਨਾਨਕੇ ਚੱਲ ਜਾ, ਨਾਨਕੇ ਚੱਲ ਜਾ।
ਵੀ ਉੱਥੇ ਲੈਪਟਾਪ ਵੀ ਉੱਥੇ ਸਭ ਕੁਛ ਹੈਗਾ ਵਾ, ਜੋ ਮਰਜ਼ੀ ਖੇਡੀ।
ਕੋਈ ਗੱਲ ਨਹੀਂ, ਭੂਆ ਹੋਣਾ ਘਰੇ ਵੀ ਸਭ ਕੁਝ ਹੈਗਾ ਵਾ, ਮੈਂ ਉੱਥੇ ਹੀ ਜਾਣਾ।
ਮੈਨੂੰ ਤੇ ਸਮਝ ਨਹੀਂ ਆਉਣ ਡਈ, ਮੁੰਡਾ ਕਹੀ ਜਾਣ ਡਿਆ ਭੂਆ ਕੋ ਜਾਣਾ ਵਾ, ਭੂਆ ਦਾ ਤੇ ਇਹਦੇ ਵਿੱਚ ਮਾਸਾ ਵੀ ਪਿਆਰ ਨਹੀਂ ਹੈਗਾ। ਕਦੇ ਇੱਕ ਵਾਰ ਵੀ ਫੋਨ ਨਹੀਂ ਕੀਤਾ ਵੀ ਪੁੱਤ ਛੁੱਟੀਆਂ ਪਈਆਂ ਵਾ ਤੇ ਆ ਜਾ, ਚਾਰ ਦਿਨ ਰਹਿ ਜਾ। ਆਪ ਉਸੇ ਵੇਲੇ ਪਾਉਣੇ ਆ ਝੋਲੇ 'ਚ ਲੀੜੇ ਤੇ ਇੱਥੇ ਆ ਜਾਣਾ ਨੱਕ 'ਚ ਦਮ ਕਰਨ ਵਾਸਤੇ। ਏਦਾਂ ਕਰਦੀ ਆ, ਇਹਦੇ ਪਿਓ ਨਾਲ ਗੱਲ ਕਰਦੀ ਆ ਵੀ ਆਹ ਗੱਲ ਕਰਨ ਕਹਿਣ ਡਿਆ ਵਾ ਤੇ ਵੇਖ ਲਓ ਕਿੱਦਾਂ ਕਰਨੀ ਆ। ਮੇਰਾ ਨੀਗਾ ਜੀ ਕਰਦਾ ਘਲਾਉਣ ਨੂੰ।
ਮੇਰੀ ਗੱਲ ਸੁਣੋ। ਹਾਂ, ਮੈਂ ਕੀ ਕਿਹਾ ਜੇ?
ਹਾਂਜੀ।
ਕਰਨ ਦੀ ਗੱਲ ਸੁਣ ਲਓ।
ਹਾਂ।
ਕਰਨ ਜਿੱਦ ਕਰਨ ਡਿਆ ਵਾ, ਆਂਦਾ ਵੀ ਪੇਪਰ ਹੋਏ ਆ ਤੇ ਮੈਂ ਭੂਆ ਕੋ ਜਾਣਾ ਵਾ।
ਠੀਕ।
ਤੁਸੀਂ ਆਪ ਸਿਆਣੇ ਜੇ, ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵਾ, ਕਦੀ ਉਹਨੇ ਚਾਰ ਰੀਝ ਨਾਲ ਫੋਨ ਨੀਗਾ ਕੀਤਾ ਵੀ ਕਰਨ ਛੁੱਟੀਆਂ ਪਈਆਂ ਤੇ ਚਾਰ ਦਿਨ ਆ ਜਾ। ਹੁਣ ਆਪੇ ਹੀ ਜਾਊਗਾ। ਨਿਆਣੇ ਜਿਹੜੇ ਉਹ ਤੇ ਕੋਰਾ ਕਾਗਜ਼ ਹੁੰਦੇ ਆ, ਜਿੱਦਾਂ ਦੀ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਪਾਤੀ ਉਦਾਂ ਦੀ ਗੱਲ ਪੈ ਜਾਣੀ ਆ, ਤੇ ਉਹਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਆ।
ਉਹ ਤੂੰ ਏਦਾਂ ਕਰ, ਕੋਈ ਗੱਲ ਨਹੀਂ ਆ, ਨਿਆਣੇ ਜਿੱਦ ਕਰਦੇ ਹੁੰਦੇ ਆ ਤੇ ਜੇ ਕਹਿਣ ਡਿਆ ਤੇ ਭੂਆ ਹੀ ਆਉਂਦੀ ਘਲਾ ਦੇ ਦਸ- ਦੋ ਚਾਰ ਦਿਨ।
ਜੇ ਉਹਨੇ ਗੱਲਾਂ ਬਾਤਾਂ ਕੀਤੀਆਂ ਤੇ ਆਣ ਕੇ ਤੁਹਾਨੂੰ ਦੱਸੀਆਂ, ਤੁਸੀਂ ਵੀ ਮੇਰੇ ਗੱਲ ਪੈਣਾ ਵਾ ਵੀ ਤੂੰ ਕਿਉਂ ਨਹੀਂ ਉਹਨੂੰ ਡੱਕਿਆ। ਫਿਰ ਆਪਣੀ ਜ਼ਿੰਮੇਵਾਰੀ ਤੇ ਘਲਾ ਦੋ। ਮੈਂ ਤਾਂ ਉਹਨੂੰ ਕਿਹਾ ਸੀ ਨਾਨਕੇ ਚਲ ਜਾ, ਨਹੀਂ ਮੰਨਣ ਡਿਆ। ਨਾਨਕੇ ਇਹ ਮਾਮੇ ਦੇ ਨਿਆਣੇ ਤੇ ਬਾਹਰ ਗਏ ਆ ਤੇ ਮੈਂ ਜਾ ਕੇ ਕਿਹਦੇ ਨਾਲ ਗੱਲਾਂ ਕਰਨੀਆਂ ਉੱਥੇ, ਮੈਂ ਕਿਹਦੇ ਨਾਲ ਖੇਡਣਾ ਵਾ?
ਓਏ ਓਏ ਉਹਨੂੰ ਇਹ ਆ ਵੀ ਚੱਲ ਉਹਦੇ ਹੈਗਾ ਵਾ ਤੇ ਉਹਦੇ ਨਾਲ ਖੇਡਣ ਖੂਡ ਕੇ ਆ ਜਾਊਂਗਾ ਦਸ ਦੋ ਚਾਰ ਦਿਨ।
ਤੇ ਜਾਂ ਤੇ ਫਿਰ ਉਹਦੇ ਹੀ ਫੋਨ ਕਰਦਾ ਜਾਂ ਉਹਦੀ ਭੂਆ ਫੋਨ ਕਰਦੀ। ਤੁਸੀਂ ਭੈਣ ਨੂੰ ਝੱਟ ਫੋਨ ਕਰਦੇ ਜੇ ਨਾ, ਛੁੱਟੀਆਂ ਪਈਆਂ ਤੇ ਚਾਰ ਦਿਨ ਆ ਜਾ। ਉਹਦੀ ਤਾਂ ਤਿਆਰੀ ਇੱਧਰ ਨੂੰ ਆਉਂਦੀ ਹੋਣੀ ਆ, ਉਹਨੇ ਉੱਧਰ ਨੂੰ ਥੋੜਾ ਜਾਣਾ ਵਾ, ਮੈਨੂੰ ਪਤਾ ਵਾ ਨਾ।
ਚੱਲ ਹੁਣ ਫਿਰ ਕੀ ਕਰਨਾ, ਜਦੋਂ ਜਿੱਦ ਹੀ ਕਰੀ ਜਾਂਦਾ ਵੀ ਮੈਂ ਨਾਨਕੇ ਨਹੀਂ ਜਾਣਾ ਤੇ ਭੂਆ ਕੇ ਜਾਣਾ, ਤੇ ਫਿਰ ਕੀ ਕਰਨਾ ਹੁਣ ਦੱਸ?
ਵੇਖ ਲਓ, ਆਪਣਾ ਪੜਿਆ ਵਿਚਾਰ ਲਓ, ਕੱਲ ਨੂੰ ਮੈਨੂੰ ਨਾ ਕਿਹੋ ਵੀ ਮੁੰਡੇ ਨੂੰ ਆਹ ਗੱਲਾਂ ਕੀਤੀਆਂ ਤੇ ਆਹ ਕ- ਗੱਲਾਂ ਕੀਤੀਆਂ, ਮੁੜ ਕੇ ਖਿਝ ਝੱਟ ਹੀ ਜਾਂਦੇ ਹੁੰਦੇ ਜੀ। ਆਹ ਪੈਸਿਆਂ ਦੀ ਗੱਲ ਵੇਖ ਲਓ ਹਾਂ, ਅਗਲੀ ਨੇ ਠੋਕ ਕੇ ਤੁਹਾਨੂੰ ਜਵਾਬ ਦਿੱਤਾ ਵਾ, ਕੋਈ ਮਾਨ ਤਾਨ ਨਹੀਂ ਰੱਖਿਆ ਵੀ ਮੇਰਾ ਭਰਾ ਵਾ ਤੇ ਕੋਈ ਗੱਲ ਨਹੀਂ ਵੀਰ ਕਰ ਦਾਂਗੇ। ਚੱਲ ਜੇ ਦੋ ਨਹੀਂ ਦੇਣਾ ਇੱਕ ਹੀ ਦੇ ਦਿੰਦੀ, ਮਾੜਾ ਮੋਟਾ ਤੇ ਹੁੰਦਾ ਨਾ ਵੀ ਹਾਂ ਕੀਤੀ ਆ। ਉਹਨੂੰ ਤਾਂ ਰਿਸ਼ਤੇਦਾਰੀ ਦਾ ਪਤਾ ਹੀ ਕੋਈ ਨਹੀਂਗਾ।
ਮੈਂ ਤੈਨੂੰ ਇਹ ਗੱਲ ਕਹੀ ਸੀ ਨਾ ਵੀ ਰਮਨ ਨਾ ਫੋਨ ਕਰਾ ਨਾ ਕਰਾ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹਨੇ ਜਵਾਬ ਦੇ ਦੇਣਾ। ਇਹ ਗੱਲਾਂ ਦਾ ਤਾਂ ਮੈਨੂੰ ਪਹਿਲਾਂ ਪਤਾ ਸਾਰੀਆਂ ਦਾ, ਭਾਵੇਂ ਉਹਦੇ ਕੋਲ ਵੀ ਪੈਸੇ ਆ।
ਤੇ ਜੇ ਹੁਣ ਆ ਜਵਾਬ ਦੇ ਦਿੱਤਾ ਵਾ ਤਾਂ ਕੱਲ ਨੂੰ ਸਾਡੇ ਘਰ ਤਾਂ ਨਹੀਂ ਨਾ ਆ ਸਕਦੀ ਫਿਰ। ਤੇ ਮੈਂ ਨੀ ਜੇ ਮੁੰਡੇ ਨੂੰ ਜਾਣ ਦੇਣਾ, ਮੇਰਾ ਨੀ ਜੀ ਕਰਦਾ। ਇਹ ਸਵਾਦ ਦੀਆਂ ਗੱਲਾਂ ਨੀ ਕਰਦੀ, ਬੱਚੇ ਤੇ ਅਸਰ ਹੋ ਜਾਂਦਾ ਹੁੰਦਾ ਵਾ।
ਚੱਲ ਮਰਜ਼ੀ ਆਪਣੀ ਵੇਖ ਲਾ, ਘਲਾਉਣਾ ਕਿ ਨਹੀਂ ਘਲਾਉਣਾ, ਫਿਰ ਮੈਂ ਹੁਣ ਕੀ ਕਰਾਂ?
ਉਹਨੇ ਇੱਕੋ ਹੀ ਗੱਲ ਕਰੀ ਜਾਣੀ ਆ, ਤੇਰੀ ਮਾਂ ਪੇਕੇ ਦੇਈ ਜਾਂਦੀ ਆ, ਤੇਰੀ ਮਾਂ ਏਦਾਂ ਕਰਦੀ ਆ, ਤੇਰੀ ਮਾਂ ਓਦਾਂ ਕਰਦੀ ਆ।
ਆਹੋ ਅਗਲ ਦੀ ਗੱਲ ਤੇ ਉਹਨੇ ਕੋਈ ਕਰਨੀ ਨਹੀਂ।
ਤੇ ਤੁਸੀਂ ਇੱਕੋ ਗੱਲ ਕਹਿੰਦੇ ਜੇ ਘਲਾ ਦੇ ਘਲਾ ਦੇ, ਫਿਰ ਤੁਸੀਂ ਕਿੱਦਾਂ ਕਹੀ ਜਾਂਦੇ ਜੇ?
ਤੇ ਯਾਰ ਜਦੋਂ ਹੁਣ ਉਹ ਨਿਆਣਾ ਜਿੱਦ ਕਰੇ ਵੀ ਮੈਂ ਜਾਣਾ ਹੀ ਉੱਥੇ ਆ, ਤੇ ਫਿਰ ਮੈਂ ਉਹਨੂੰ ਕੀ ਕਵਾਂ?
ਚੱਲ ਵੇਖ ਲਓ, ਕਰ ਲਓ ਫਿਰ ਆਪਣੀ ਮਰਜ਼ੀ, ਮੈਂ ਵੀ ਕੀ ਕਹਿਣਾ ਤੁਹਾਨੂੰ।
ਹਾਂ, ਮੈਂ ਕਾਹਦੀ ਕਰਨੀ ਆ ਮਰਜ਼ੀ।
ਹਾਂ।
ਕੀ ਯਾਰ ਹੁਣ ਮੈਂ ਕੀ ਕਰਾਂ? ਅਕਸਰ ਨਿਆਣੇ ਦਾ ਦਿਲ ਤੇ ਕਰਦਾ ਹੀ ਆ ਕਿਤੇ ਨਾ ਕਿਤੇ ਜਾਣ ਨੂੰ। ਰਿਸ਼ਤੇਦਾਰੀਆਂ ਤੇ ਇਹੋ ਹੀ ਹੁੰਦੀਆਂ ਵਾ, ਭੂਆ ਜਾਂ ਨਾਨਕੇ, ਹੋਰ ਬੰਦੇ ਨੇ ਕਿੱਥੇ ਜਾਣਾ ਹੁੰਦਾ ਵਾ। ਹੁਣ ਇਹ ਕਹਿੰਦੀ ਆ ਵੀ ਮੈਂ ਜਾਣ ਨਹੀਂ ਦੇਣਾ, ਮੁੰਡਾ ਕਹਿੰਦਾ ਮੈਂ ਜਾਣਾ ਉੱਥੇ ਆ, ਨਾਨਕਿਆਂ ਦਾ ਨਾਂ ਨਹੀਂ ਲੈਂਦਾ। ਕੀ ਕਰਾਂ ਹੁਣ ਮੈਂ ਯਾਰ, ਮੈਂ ਤੇ ਲੱਗ ਗਿਆ ਫਾਹੇ। ਜੇ ਨਾ ਜਾਣ ਦੇਵਾਂ ਤੇ ਉਹਨੇ ਆਖਣਾ ਵੀ ਪਾਪਾ ਜੀ ਮੈਂ ਕਿਹੜਾ ਹੋਰ ਕਿਤੇ ਜਾਣਾ ਵਾ, ਭੂਈ ਕੋਲ ਤੇ ਜਾਣਾ ਵਾ। ਚਲੋ ਵੇਖੋ ਹੁਣ ਕੀ ਕਰਦਾ, ਮਾਂ ਵੀ ਡਈ ਆ ਜਿੱਦ ਕਰਨ ਵੀ ਮੈਂ ਜਾਣ ਨਹੀਂ ਦੇਣਾ, ਉਹ ਕਹਿੰਦਾ ਮੈਂ ਜਾਣਾ ਵਾ।
ਰਮਨ ਖਰੇ ਝਾੜੂ ਫੇਰਨ ਡਈ।
ਝੱਟ ਹੀ ਅੰਤਰੇ ਪੱਤੇ ਜੇ ਖਿੱਲਰ ਜਾਂਦੇ ਆ।
ਹਾਂ ਰਮਨ।
ਹਾਂਜੀ ਮੰਮੀ ਜੀ।
ਪੁੱਤ ਗੱਲ ਸੁਣ। ਹਾਂ
ਆ ਗਈ ਜੇ। ਮੰਮੀ ਨੇ ਕੀ ਕਹਿਣਾ ਵਾ, ਚੱਲ ਸੁਣਦੀ ਆ ਗੱਲ।
ਪੁੱਛਾਂ।
ਹਾਂਜੀ ਮੰਮੀ ਜੀ, ਆਵਾਜ਼ਾਂ ਡਏ ਸੀ ਮਾਰਨ।
ਆਵਾਜ਼ ਮੈਂ ਤਾਂ ਮਾਰੀ ਆ, ਮੈਂ ਕਿਹਾ ਬੈਂਕ 'ਚ ਗਿਆ ਸੀ ਸੋਨੂੰ।
ਹਾਂਜੀ।
ਤੇ ਬਣੀ ਗੱਲ ਕੋਈ, ਨਿਬੜਿਆ ਕੁਛ?
ਮੰਮੀ ਜੀ ਗੱਲ ਕੀ ਬਣਨੀ ਆ, ਪੈਸਿਆਂ ਦਾ ਇੰਤਜ਼ਾਮ ਹੀ ਨਹੀਂ ਹੋਣ ਡਿਆ।
ਹੂੰ ਅੱਛਾ।
ਉਹ ਜਿਹੜਾ ਵੀਰ ਦੇ ਗਿਆ ਉਹੀ ਕੋਲ ਪਏ ਆ, ਦੋ ਲੱਖ ਚਾਹੀਦਾ ਵਾ।
ਅੱਛਾ।
ਆੜਤੀਏ ਵੱਲ ਗਏ ਸੀ ਤੇ ਉਹ ਵੀ ਕਹਿਣ ਡਿਆ ਸੀਗਾ ਵੀ ਚਾਰ ਕੁ ਦਿਨ ਖਲੋਣਾ ਪੈਣਾ ਵਾ, ਲੋਕਾਂ ਨੇ ਮੇਰੇ ਕੋਲ ਖੜੇ ਆ ਲਿਮਟਾਂ ਹੀ ਨਵੀਆਂ ਪੁਰਾਣੀਆਂ ਕਰਾਉਣ ਵਾਸਤੇ, ਤੇ ਚੌਵਾਂ ਦਿਨਾਂ ਤੋਂ ਸਾਡਾ ਅੰਤਰਾ ਡਬਲ ਵਿਆਜ ਪੈ ਜਾਣਾ ਵਾ।
ਹੂੰ ਅੱਛਾ। ਉਹ ਤੇ ਪੈਣਾ ਹੀ ਆ। ਤੇ ਹੁਣ ਫਿਰ ਕਿੱਦਾਂ ਕਰਨੀ? ਉਹਨੂੰ ਕੁੜੀ ਨੂੰ ਪੁੱਛ ਲੈਣਾ ਸੀ ਨਨਾਣ ਨੂੰ।
ਕੀਤਾ ਤਾਂ ਹੈਗਾ ਸੀ ਮੰਮੀ ਫੋਨ, ਇਹ ਤਾਂ ਨਹੀਂ ਕਰਦੇ, ਤੇ ਮੈਂ ਹੀ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਭੈਣ ਭਰਾ ਇਸੇ ਕੰਮ ਨੂੰ ਹੁੰਦੇ ਆ, ਕਰ ਲਓ ਫੋਨ।
ਹੂੰ ਹੂੰ
ਤੇ ਕੀਤਾ ਸੀ ਤੇ ਉਹਨੇ ਤਾਂ ਠੋਕ ਕੇ ਜਵਾਬ ਦਿੱਤਾ ਤੇ ਗਾੜੀ ਗੱਲਾਂ ਬਾਤਾਂ ਬੜੀਆਂ ਕੀਤੀਆਂ।
ਲੈ ਕਿਉਂ?
ਗਾੜੀ ਆਂਦੀ ਵੀ ਜਦੋਂ ਤੇਰੀ ਘਰ ਦੀ ਮੁੱਠਾਂ ਦੇ ਵਿੱਚ ਪੇਕੇ ਦੇ ਕੇ ਆਉਂਦੀ ਸੀ ਉਹਨਾਂ ਕੋਲ ਲੈ, ਹੁਣ ਮੇਰੇ ਕੋਲ ਕੀ ਲੱਭਦਾ ਵਾ? ਜੇ ਤੇਰਾ ਬਾਰਾਂ ਕਿੱਲਿਆਂ 'ਚ ਕੁਝ ਨਹੀਂ ਬਣਿਆ ਤੇ ਮੇਰਾ ਪੰਜਾਂ ਛੇਆਂ ਕਿੱਲਿਆਂ 'ਚ ਕੀ ਬਣਦਾ?
ਹੂੰ
ਤੁਸੀਂ ਆਪ ਸਿਆਣੇ ਜੇ ਮੰਮੀ ਜੀ, ਕਦੇ ਵੀ ਵਾਧੂ ਖਰਚਾ ਨਹੀਂ ਕੀਤਾ।
ਆਹ
ਚੱਲ ਹੁਣ ਜਿਹੜੇ ਚੜੇ ਆ ਉਹ ਤੇ ਲਾਉਣੇ ਹੀ ਆ, ਤੇ ਮਿਹਣਿਓ ਕਮੇਣੀ ਹੋਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਵਾ?
ਨਹੀਂ ਧੀਏ, ਭੈਣ ਭਰਾ ਕਿਹੜੇ ਕੰਮਾਂ ਨੂੰ ਹੁੰਦੇ ਨੇ? ਇਹਨਾਂ ਕੰਮਾਂ ਵਾਸਤੇ ਹੁੰਦੇ ਆ, ਕੋਈ ਔਖੀ ਸੌਖੀ ਵੇਲੇ ਕਿਸੇ ਦੀ ਬਾਂਹ ਫੜੇ। ਇਹ ਕੁੜੀ ਨੂੰ ਪਤਾ ਨਹੀਂ ਅਕਲ ਕਿੱਦਣ ਆਉਣੀ ਆ। ਉਹ ਮੁੰਡਾ ਇਹਨੇ ਵੀ ਨਹੀਂ, ਪ੍ਰਾਹੁਣੇ ਨੇ ਵੀ ਨਹੀਂ ਸਮਝਾਇਆ ਵੀ ਚੱਲ ਕੋਈ ਗੱਲ ਨਹੀਂ।
ਕੀ ਪਤਾ ਉਹਨੇ ਪ੍ਰਾਹੁਣੇ ਨਾਲ ਗੱਲ ਕੀਤੀ ਵੀ ਆ ਕਿ ਨਹੀਂ ਕੀਤੀ। ਤੇ ਗਾੜੀਆਂ ਕਹਿੰਦੀ ਸੀ ਤੇਰੇ ਸਾਲੇ ਨਾ ਇੰਨੀ ਔਕਾਤ ਦੇ ਮਾਲਕ ਤੇ ਮੈਨੂੰ ਲੱਗਦੇ ਨਹੀਂ, ਜਿਹੜਾ ਤੂੰ ਦੱਸਣ ਡਿਆ ਵਾ ਵੀ ਚਾਰ ਲੱਖ ਰੁਪਈਆ ਉਹ ਦੇ ਗਏ ਆ।
ਆਹੋ। ਹੂੰ
ਇਹਨਾਂ ਦੱਸਿਆ ਹੋਣਾ ਨਾ ਵੀ ਉਹ ਦੇ ਗਏ ਆ, ਤੇ ਦੋ ਕੁ ਲੱਖ ਹੀ ਥੁੜਦਾ।
ਹੂੰ ਆਹੋ।
ਤੇ ਆਂਦੀ ਸੀ ਜੇ ਚਾਰ ਦੇ ਕੇ ਗਏ ਤੇ ਦੋ ਹੋਰ ਦੇ ਜਾਂਦੇ, ਛੇ ਪੂਰਾ ਹੋ ਜਾਂਦਾ।
ਲੈ।
ਤੇ ਮੰਮੀ ਜੀ ਉਹ ਤੇ ਮੈਂ ਕਹਿੰਦੀ ਤੇ ਉਹਨਾਂ ਦੇ ਹੀ ਜਾਣੇ ਸੀ। ਸ਼ਰਮ ਤੇ ਮੈਨੂੰ ਇਹ ਮਾਰ ਗਈ ਵੀ ਕਹਿਣਾ ਵਾ ਬਾਰਾਂ ਕਿੱਲੇ ਪੈਲੀ ਦੇ ਵਾਹੁਣ ਡਏ, ਇਹਦੇ ਕੋਲ ਕੁਛ ਨੀ ਗਾ ਹੈਗਾ।
ਆ ਕੁਛ ਨੀ ਗਾ, ਸ਼ਰਮ ਆਉਂਦੀ ਆ।
ਫੇਰ ਵੀ ਭਰਾ ਨਾ ਕਹੂਗਾ, ਭਰਜਾਈ ਮੇਰੇ ਮੂੰਹ ਤੇ ਨਾ ਕਹੂ, ਅੱਗੋਂ ਪਿੱਛੋਂ ਤਾਂ ਸੋਚੂਗੀ ਨਾ।
ਹੂੰ ਆਹੋ ਇਹ ਤੇ ਗੱਲ ਹੈਗੀ ਆ, ਤੇ ਮੂੰਹ ਤੇ ਨਾ ਕੋਈ ਕਹੂਗਾ ਧੀਏ, ਮਗਰੋਂ ਉਹਨੂੰ ਹੀ ਆਖੂ ਆਪਣੇ ਘਰ ਵਾਲੇ ਨੂੰ ਹੀ ਵੀ ਤੇਰੀ ਭੈਣ ਦੀ ਇੰਨੀ ਪੈਲੀ ਆ ਤੇ ਕੀ ਗੱਲ, ਉਹਨਾਂ ਕੋਲ ਕੁਛ ਵੀ ਨੀ ਗਾ ਹੈਗਾ, ਦੋ ਲੱਖ ਵੀ ਹੈ ਨੀ ਹੁਣ।
ਆਹ। ਮੇਰਾ ਤਾਂ ਮੰਮੀ ਇਰਾਦਾ ਇਹ ਬਣ ਡਿਆ ਵਾ, ਚੱਲ ਕੋਈ ਗੱਲ ਨੀ, ਨਹੀਂ ਤੇ ਜਿਹੜੀਆਂ ਟੁੰਬਾਂ ਵਾ ਨਾ ਉਹ ਗਹਿਣੇ ਰੱਖ ਕੇ ਨਾ ਉੱਥੋਂ ਪੈਸੇ ਲਿਆ ਕੇ ਤਾਰ ਦਿੰਨੇ ਆ, ਹੋਰ ਫਿਰ ਕੀ ਆ।
ਹੂੰ ਚੱਲ ਏਦਾਂ ਕਰ ਲੋ, ਨਹੀਂ ਹੁਣ ਕਿਤੇ ਹੱਥ ਅੜਦਾ, ਆੜਤੀਏ ਨੇ ਵੀ ਨੀ ਜਵਾਬ ਦੇ ਦਿੱਤਾ ਵੀ ਅਜੇ ਨਹੀਂ ਮੇਰੇ ਕੋਲ ਹੈਗੇ, ਤੇ ਏਦਾਂ ਹੀ ਕਰ ਲੋ ਤੁਸੀਂ ਟੂੰਬਾਂ ਪਾ ਕੇ ਨਾ ਗਹਿਣੇ ਤੇ ਆਪਣਾ ਬੁੱਤਾ ਸਾਰ ਲਓ, ਤੇ ਮਹੀਨੇ ਦਾ ਵਿਆਜ ਭਰਨਾ ਪੈਣਾ ਵਾ। ਤੇ ਨਵਾਂ ਪੁਰਾਣਾ ਕਰਕੇ ਨਾ ਤੇ ਮਹੀਨੇ ਦਾ ਵਿਆਜ ਭਰ ਕੇ ਤੇ ਟੁੰਬਾਂ ਘਰ ਲੈ ਆਇਓ।
ਕੋਈ ਨੀ ਫਿਰ ਦੇ ਦਾਂਗੇ, ਕੀ ਕਰਨਾ ਵਾ। ਆਹ।
ਏਦਾਂ ਕਰ ਲਓ, ਹੋਰ ਕੀ ਕਰਨਾ ਫਿਰ।
ਇਹੋ ਕੰਮ ਹੀ ਕਰਨਾ ਪੈਣਾ ਵਾ।
ਆਹ
ਚੱਲ ਮੰਮੀ ਜੀ ਪੈਸੇ ਦੇਣੇ ਜਾਂ ਨਾ ਦੇਣੇ ਉਹ ਤੇ ਗੱਲ ਇੱਕ ਪਾਸੇ ਰਹਿ ਗਈ, ਪਰ ਇਹ ਵੀ ਭੈਣ ਭਰਾਵਾਂ ਦੇ ਨਾਲ ਬੋਲੇ ਤੇ ਬੰਦਾ ਚੱਜ ਨਾਲ ਨਾ।
ਹੂੰ ਆਹ
ਜਿੰਨੀਆਂ ਗੱਲਾਂ ਕੀਤੀਆਂ ਮੈਨੂੰ ਦੱਸਣ ਡਏ ਸੀ, ਆਂਦੇ ਰਮਨ ਤੂੰ ਹੀ ਮੇਰੇ ਕੋਲ ਫੋਨ ਕਰਾਇਆ।
ਹੂੰ
ਮੈਂ ਕਿਹਾ ਮੈਂ ਤਾਂ ਫੋਨ ਤਾਂ ਕਰਾਇਆ ਸੀ ਵੀ ਬਾਹਰ ਜੇ ਲੋਕਾਂ ਨੂੰ ਪੁੱਛਣੇ ਆ ਤੇ ਭੈਣ ਜੀ ਨੂੰ ਪੁੱਛ ਲਓ।
ਪੁੱਛਣੇ ਆ। ਆਹੋ।
ਪਰ ਨਾ।
ਕੋਈ ਡਰ ਥੋੜਾ ਧੀਏ ਪੁੱਛਣ ਦਾ ਤੇ ਲੈਣ ਦਾ ਵੀ ਡਰ ਕੋਈ ਨਹੀਂਗਾ, ਫਿਰ ਕੀ ਇੱਕ ਦੂਜੇ ਭੈਣ ਭਰਾ ਦੀ ਮਦਦ ਕਰਨੀ ਪੈਂਦੀ ਆ।
ਨਹੀਂ ਨਹੀਂ, ਉਹਨੂੰ ਨੀ ਇਹ ਗੱਲ ਨਾ ਹੈਗਾ। ਚਲੋ ਕੋਈ ਗੱਲ ਨੀ, ਔਖਾ ਸੌਖਾ ਕਿਤੇ ਨਾ ਕਿਤੇ ਤਾਂ ਕਰਕੇ ਤੇ ਤਾਰਨੀ ਪੈਣੀ ਆ। ਟੁੰਬਾਂ ਦੇ ਦਿੰਨੀ ਇਹਨਾਂ ਨੂੰ, ਆਪੇ ਗਹਿਣੇ ਪਾਉਂਦੇ ਆ, ਹੋਰ ਫਿਰ ਕੀ ਕਰਨਾ ਵਾ।
ਆਹ ਆਹੋ, ਨਹੀਂ ਫਿਰ ਕੀ ਕਰਨਾ, ਚਲੋ ਮਹੀਨੇ ਦਾ ਵਿਆਜ ਹੀ ਆ ਨਾ, ਭਰਿਆ ਜਾਊਗਾ।
ਆਹ ਦੇ ਦਾਂਗੇ ਫਿਰ।
ਆਹ।
ਇਹ ਆ ਵੀ ਬੇਇੱਜ਼ਤੀ ਤੇ ਨਾ ਹੋਊ, ਹੋਰ ਕਿਸੇ ਕੋਲ ਵੀ ਪੁੱਛੇ ਤੇ ਕਹਿਣਾ ਵੀ ਇਹਨਾਂ ਕੋਲ ਇਹ ਵੀ ਹੈ ਨੀ ਗੇ।
ਹੂੰ ਹੂੰ। ਆਹੋ, ਕਈ ਲੋਕੀ ਗੱਲਾਂ ਕਰਨ ਵਾਲੇ ਧੀਏ।
ਆਹੋ।
ਚਲੋ ਕੋਈ ਗੱਲ ਨੀ, ਏਦਾਂ ਹੀ ਕਰ ਲਓ ਤੁਸੀਂ, ਕੋਈ ਲੋੜ ਨੀ ਕਿਤੇ ਜਾਣ ਦੀ।
ਆਹ ਕੋਈ ਨੀ, ਮੈਂ ਫੇਰ ਲਾਂ ਝਾੜੂ ਜਿਹੜਾ ਮਾੜਾ ਜਿਹਾ ਰਹਿੰਦਾ ਵਾ।
ਹਾਂ ਕਰ ਲਾ, ਏਦਾਂ ਹੀ ਕਰ ਲਓ। ਦੱਸ ਐਡੀ ਕੁੜੀ ਮੂਰਖ ਵਾ ਵੀ ਦੱਸ ਜੇ ਤੈਨੂੰ ਪੁੱਛਿਆ ਤੇ ਤੇਰੇ ਕੋਲ ਹੈਗੇ ਤੇ ਤੂੰ ਆਖ ਵੀ ਕੋਈ ਗੱਲ ਨੀ, ਲੈ ਜਾਓ ਤੁਸੀਂ ਆਪਣਾ ਬੁੱਤਾ ਸਾਰੋ, ਪੈਸੇ ਕਿਹੜੇ ਰਹਿ ਚੱਲੇ ਆ ਹੈਂ, ਭੈਣ ਭਰਾ ਦਾ ਤੇ ਇਹੋ ਹੀ ਹੁੰਦਾ ਵਾ। ਪਤਾ ਨੀ ਕਿੱਦਾਂ ਦੀਆਂ ਕੁੜੀ ਦੇ ਮੱਥੇ ਤੇ ਅੱਖਾਂ ਰੱਖ ਲਈਆਂ ਨੇ ਇਹਨੇ, ਤੈਨੂੰ ਪਤਾ ਹੀ ਨੀ ਭੈਣ ਭਰਾ ਕੀ ਚੀਜ਼ ਵਾ। ਕੀ ਦੱਸ ਬੰਦਾ ਕਰੇ, ਬਥੇਰਾ ਸਮਝਾਈਦਾ ਫੇਰ ਵੀ ਇਹਨੂੰ ਅਕਲ ਨਹੀਂ ਆਉਂਦੀ ਕੁੜੀ ਨੂੰ।
ਬੀਜੀ ਬੈਠੇ ਜੇ?
ਹਾਂ ਬੈਠੇ ਆ ਬਾਊ, ਹੋਰ ਸੁਣਾ ਤੂੰ ਕਿੱਧਰੋਂ ਆਇਆ?
ਉਹ ਮੈਂ ਚੱਲਿਆ ਸੀ ਜਰਾ ਅੱਡੇ ਤੇ, ਤੇ ਮੈਂ ਤੁਹਾਡੇ ਵੱਲ ਬੈਠਿਆ ਵੇਖਿਆ, ਮੈਂ ਚੱਲ ਬੀਜੀ ਨਾਲ ਗੱਪਸ਼ਪ ਮਾਰ ਲੈਣਾ ਕੋਈ।
ਅੱਛਾ। ਹਾਂ ਚੱਲ ਚੰਗਾ ਕੀਤਾ ਪੁੱਤ, ਵਧੀਆ ਗੱਲ ਆ। ਕੋਈ ਨੀ, ਅੱਡੇ ਤੇ ਕੰਮ ਸੀ ਕੋਈ?
ਉਹ ਕੰਮ ਇਹ ਬੰਦੇ ਕਿਸੇ ਨੂੰ ਪੈਸੇ ਕਹੇ ਸੀ ਥੋੜੇ ਜਿਹੇ, ਤੇ ਉਹ ਫੋਨ ਕਰਨ ਡਿਆ ਵੀ ਆਣ ਕੇ ਲੈ ਜਾ।
ਅੱਛਾ। ਮੈਂ ਭਰਾਵਾ ਮੈਂ ਤੇ ਪੁੱਤ ਗੱਲ ਉਹਨੇ ਮੈਨੂੰ ਦੱਸੀ ਆ ਰਮਨ ਨੇ, ਆ ਜਿਹੜੇ ਪੈਸੇ ਕੁੜੀ ਕੋ ਮੰਗੇ ਸੀ ਤੇ ਉਹਨੇ ਦੇਤਾ ਆਂਦੀ ਜਵਾਬ, ਉਹਨੇ ਤੇ ਨਾ ਕਰ ਦਿੱਤੀ, ਸਾਡੇ ਕੋਲ ਪੈਸੇ ਕਿੱਥੋਂ ਆਏ, ਤੁਹਾਡੇ ਕੋਲ ਇੰਨੀ ਪੈਲੀ ਆ, ਤੁਹਾਡੇ ਕੋਲ ਇੰਨੇ ਵੀ ਹੈ ਨੀ ਦੋ ਲੱਖ ਵੀ, ਫਲਾਣ ਆ ਢੀਂਗ ਆ, ਤੇ ਦੱਸਣ ਡਈ ਸੀ ਮੈਨੂੰ ਵਿਚਾਰੀ।
ਕਾਹਦੀ? ਅੱਛਾ। ਹਾਂਜੀ।
ਤੇ ਮੈਂ ਕਿਹਾ ਚੱਲ ਪੁੱਤ ਗੁੱਸਾ ਨਾ ਤੂੰ ਕਰੀਂ, ਉਹਦਾ ਤੇ ਸੁਭਾਅ ਹੀ ਇਹੋ ਜਿਹਾ, ਕੀ ਕਰਨਾ ਫਿਰ ਹੁਣ ਇਹੋ ਜਿਹੇ ਬੰਦੇ ਦੇ ਨਾਲ, ਤੇ ਫਿਰ ਹੁਣ ਜੇ ਬੰਦਾ ਗਾੜੀ ਗੱਲਾਂ ਕਰੀ ਜਾਊਗਾ ਤੇ ਉਹਨੇ ਹੋਰ ਚਾਰ ਕਰਨੀਆਂ ਨੇ ਤੇ ਫਾਇਦਾ ਕੁਛ ਨੀ। ਉਹਦੀ ਸ਼ੁਰੂ ਦੀ ਆਦਤ ਵਾ ਉਹਦੀ।
ਵੇਖ ਲਾ ਬੀਜੀ, ਹੁਣ ਤੁਸੀਂ ਆਪ ਸਿਆਣੇ ਜੀ ਵੀ ਰਮਨ ਦੇ ਭਰਾ ਨੂੰ ਇਹ ਚਾਰ ਲੱਖ ਰੁਪਈਆ ਦੇ ਕੇ ਗਿਆ,
ਹੂੰ। ਆਹੋ ਉਹ ਤੇ ਮੈਨੂੰ ਪਤਾ ਵਾ ਵੀ ਦੇ ਗਿਆ ਵਿਚਾਰਾ।
ਤੇ ਹੁਣ ਮੈਂ ਜੇ ਉਹਨੂੰ ਜ਼ੋਰ ਪਾਈ ਜਾਵਾਂ, ਚੱਲ ਲੈ ਤੇ ਆਊਗੀ ਫੇਰ ਹੋਰ, ਪਰ ਫਿਰ ਅਸੀਂ ਨਹੀਂ ਚੰਗੇ ਲੱਗਦੇ।
ਹੂੰ
ਮੈਂ ਕਿਹਾ ਚੱਲ ਏਦਾਂ ਕਰਦਾ ਵਾਂ, ਭੈਣ ਨੂੰ ਫੋਨ ਕਰਦਾ ਵਾਂ ਵੀ ਸਾਨੂੰ ਥੋੜੇ ਦੋ ਕੁ ਲੱਖ ਰੁਪਏ ਦੀ ਲੋੜ ਆ ਤੇ ਦੇ ਦੇ।
ਚੰਗੇ। ਹੂੰ। ਫੇਰ ਕੀ ਆ ਪੁੱਤ, ਭੈਣ ਭਰਾ ਕਿਹੜੇ ਕੰਮਾਂ ਨੂੰ ਹੁੰਦੇ ਨੇ। ਜੇ ਉਹਨੇ ਸ਼ਦੈਣ ਨੇ ਦੋ ਲੱਖ ਨਹੀਂ ਦੇਣਾ ਤੇ ਲੱਖ ਹੀ ਦਿੰਦੀ, ਤੇਰਾ ਮਾਣ ਹੀ ਰੱਖ ਲੈਂਦੀ ਵੀ ਮੇਰਾ ਭਰਾ ਆ, ਕੱਲ ਨੂੰ ਮੈਨੂੰ ਵੀ ਲੋੜ ਪੈ ਸਕਦੀ ਆ।
ਨਾ ਬੀਜੀ, ਉਹਨੇ ਤੇ ਸਾਫ਼ ਹੀ ਜਵਾਬ ਦੇਤਾ ਵੀ ਮੇਰੇ ਕੋਲ ਤੇ ਇੱਕ ਰੁਪਈਆ ਨਹੀਂ ਆ, ਘਰਾਂ ਵਰਗੇ ਘਰ ਵਾ ਵੀਰ, ਜੇ ਤੇਰੇ ਕੋਲ ਬਾਰਾਂ ਤੇਰਾਂ ਕਿੱਲਿਆਂ 'ਚ ਨਹੀਂ ਪੈਸਾ ਤੇ ਮੇਰੇ ਕੋਲ ਕਿੱਥੋਂ ਆਉਣਾ ਛੇਆਂ ਸੱਤਾਂ ਕਿੱਲਿਆਂ 'ਚ।
ਹੂੰ। ਲੈ ਇਹ ਥੋੜੀ ਗੱਲ ਆ ਵੀ ਇਹ ਕੋਈ ਰੀਸ ਹੁੰਦੀ ਆ ਵੀ ਤੇਰੇ ਕੋਲ ਇੰਨੇ ਆ ਤੇ ਤੇਰੇ ਕੋਲ ਇੰਨੇ ਆ। ਜਦੋਂ ਭੈਣ ਭਰਾ ਦੀ ਮਦਦ ਕਰਨੀ ਹੋਏ ਤੇ ਕਿਤੋਂ ਫੜ ਕੇ ਵੀ ਕਰ ਦਈਦੀ ਆ, ਇਹ ਨੀ ਗੱਲ ਹੁੰਦੀ। ਪਰ ਉਹ ਕੁੜੀ ਨੂੰ ਤੇ ਕੋਈ ਅਕਲ ਹੈ ਹੀ ਨਹੀਂ, ਕੀ ਕਰੀਏ।
ਹੁਣ ਤੁਹਾਡੇ ਹੁੰਦਿਆਂ ਵੀ ਜੇ ਇਹਨੂੰ ਲੋੜ ਪੈ ਗਈ ਤੇ ਫੇਰ ਇਹਨੇ ਕਹਿਣਾ ਵਾ ਵੀ ਬੀਜੀ ਜੇ ਡੈਡੀ ਹੁੰਦਾ, ਪਾਪਾ ਜਿੰਦਾ ਤੇ ਮੈਨੂੰ ਫੜਾ ਕੇ ਜਾਂਦਾ ਘਰ, ਭਰਾ ਤੇ ਭਰਜਾਈ ਨਿਕਲੇ ਨਾ।
ਆਹ। ਹੂੰ।
ਭਰਾ ਪਰ
ਅਸੀਂ ਕਿਹੜੇ ਰੱਖਣੇ ਸੀ ਬੀਜੀ, ਅਸੀਂ ਨਵੀਂ ਪੁਰਾਣੀ ਕਰਕੇ ਤੇ ਅਸੀਂ ਫੜਾ ਹੀ ਹੋਣੇ ਸੀ ਪਿਆ ਲਾ।
ਦੋ ਚੌਂ ਦਿਨਾਂ ਦੀ ਗੱਲ ਸੀ ਸਾਰੀ, ਮੁੜ ਕੇ ਮਿਲ ਜਾਣੇ ਸੀ।
ਹਾਂਜੀ,
ਤੇ ਚੱਲ ਆਪੇ ਇਹਦੇ ਘਰ ਦੇ ਆਉਂਦੇ ਆ, ਕੀ ਹੋ ਜਾਣਾ ਸੀ ਉੱਥੇ, ਪੈਸਿਆਂ ਦਾ ਕੁਛ ਲਾ ਲੈਣਾ ਸੀ।
ਅਹੇ ਮੈਂ ਮੁੰਡੇ ਦੀ ਐਡਮਿਸ਼ਨ ਕਰਾਈ ਆ, ਕੋਈ ਏਦਾਂ ਮੈਂ ਠੀਕ ਠਾਕ ਨਹੀਂ ਸੀ, ਮੇਰੇ ਤੇ ਲੱਗੇ ਆ ਫਲਾਣ, ਏਦਾਂ ਦੀਆਂ ਗੱਲਾਂ ਕਰ ਕੁਰ ਕੇ ਤੇ ਮੁੜ ਕੇ ਹਾਰ ਕੇ ਮੈਂ ਫਿਰ ਭੈਣ ਜਵਾਬ ਵਾ, ਇਹ ਜਵਾਬ ਹੀ ਸਮਝ ਲਾ।
ਹਾਂ, ਟਾਲ ਛੜਿਆ ਫਿਰ ਕੇ, ਜਾਣ ਕੇ ਟਾਲਿਆ ਵਾ, ਸਭ ਕੁਛ ਹੈਗਾ ਉਹਦੇ ਕੋਲ। ਹੁਣ ਮੈਂ ਕਾ- ਕੀ ਆਖਾਂ ਉਹਨੂੰ, ਧੀ ਤੇ ਮੇਰੀ ਆ, ਪਰ ਉਹਨੂੰ ਅਕਲ ਹੈ ਨਹੀਂ। ਭੈਣ ਭਰਾ ਨੂੰ ਮਿਲਣ ਦਾ ਨਾ ਪਤਾ ਹੀ ਕੋਈ ਨੀ ਗਾ ਉਹਨੂੰ ਵੀ ਕਿੱਦਾਂ ਮਿਲਣਾ ਵਾ।
ਤੇ ਜੇ ਹੁਣ ਭਲਕੇ ਕੋਈ ਲੋੜ ਪਈ ਤੇ ਫਿਰ ਹੁਣ ਰਮਨ ਮੈਨੂੰ ਦੇਣ ਦਊਗੀ ਪੈਸੇ? ਇਹ ਤਾਂ ਹੁਣ ਹੱਥ ਨੂੰ ਹੱਥ ਵਾ।
ਬਿਲਕੁਲ ਪੁੱਤ, ਇਹ ਤੇ ਏਦਾਂ ਹੀ ਆ। ਜੇ ਹੁਣ ਅੱਜ ਉਹ ਗਰਜ ਤੁਹਾਡੀ ਕਰਦੀ, ਕੱਲ ਨੂੰ ਉਹਨੂੰ ਪੈਂਦੀ ਤੇ ਚਲੋ ਤੁਸੀਂ ਵੀ ਕਰਦੇ। ਹੁਣ ਜਦੋਂ ਉਹਨੇ ਨੀ ਸੋਚਿਆ ਤੇ ਫਿਰ ਤੁਹਾਡਾ ਜੀ ਕਰਨਾ ਵਾ ਗਾੜੀ ਦੇਣ ਨੂੰ? ਹੁਣ ਮੈਂ ਤੁਹਾਨੂੰ ਕਿੱਦਾਂ ਕਵਾਂਗੀ ਵੀ ਪੁੱਤ ਦਓ ਉਹਨੂੰ, ਮੈਂ ਵੀ ਨੀ ਕਹਿ ਸਕਦੀ।
ਮੈਂ ਤਾਂ ਚਲੋ ਤੁਹਾਡੇ ਨਾਲ ਗੱਲ ਹੀ ਨਹੀਂ ਕਰ ਰਿਹਾ ਤੇ ਰਮਨ ਨੇ ਗੱਲ ਕਰਤੀ, ਮੈਂ ਤਾਂ ਗੱਲ ਹੀ ਨਹੀਂ ਕਰਨੀ ਵੀ ਬੀਜੀ ਮੈਂ ਪੈਸੇ ਮੰਗੇ ਸੀ ਜਾਂ ਕਿੱਦਾਂ ਹੀ ਹਾਂ ਜਾਂ ਨਾ।
ਚਲੋ ਗੱਲ ਪੁੱਤ ਕਰਨੀ ਪੈਂਦੀ ਹੈ ਘਰ ਦੇ ਵਿੱਚ, ਹੁਣ ਤੇ ਵਿਚਾਰੀ ਨੇ ਕਰਨੀ ਸੀ ਵੀ ਕੀ ਦੋ ਲੱਖ ਰੁਪਈਆ ਮੰਗਿਆ। ਜੇ ਮੇਰਾ ਭਰਾ ਚਾਰ ਦੇ ਸਕਦਾ ਤੇ ਇਹ ਨਹੀਂ ਦੇ ਸਕਦੀ ਦੋ ਲੱਖ? ਜੇ ਨਹੀਂ ਦੇਣਾ ਤੇ ਚੱਲ ਲੱਖ ਹੀ ਦਿੰਦੀ।
ਉਹ ਭਾਵੇਂ ਬੀਜੀ ਸਾਰੇ ਆਪਣੇ ਭਰਾ ਕੋਲ ਲੈ ਲੈਂਦੀ, ਉਹਨੇ ਸਿਰਫ ਟੋਇਆ ਹੀ ਆ ਵੀ ਆਪਣੇ ਰਿਸ਼ਤੇਦਾਰਾਂ ਤੋਂ ਟੋਹ ਕੇ ਵੇਖ ਵੀ ਦਿੰਦਾ ਤੈਨੂੰ ਕੋਈ ਪੈਸਾ,
ਹੂੰ ਹਾਂ ਬਿਲਕੁਲ, ਇਹ ਵੀ ਗੱਲ ਸੱਚ ਆ, ਟੋਹਣਾ ਪੈਂਦਾ।
ਤੇ ਟੋਣਾ ਵੀ ਪੈਂਦਾ ਵਾ।
ਹਾਂ ਬਿਲਕੁਲ, ਪਰ ਨਹੀਂ ਕੁੜੀ ਮੂਰਖ ਨਿਕਲੀ ਆ। ਹੁਣ ਮੈਂ ਕੀ ਆਖਾਂ ਪੁੱਤ, ਮੈਨੂੰ ਤੇ ਆਪ ਨੀ ਸਮਝ ਆਉਣ ਡਈ, ਮੈਨੂੰ ਤੇ ਸਗੋਂ ਸ਼ਰਮ।
ਤੇ ਇੱਥੇ ਆਣ ਕੇ ਕਿੱਦਾਂ ਜ਼ਬਾਨ ਚਲਾਉਂਦੀ ਆ, ਉਹਨੂੰ ਨਹੀਂ ਪਤਾ ਵੀ ਮੇਰੀ ਭਰਜਾਈ ਆ, ਮੇਰਾ ਭਰਾ ਵਾ।
ਹਾਂ ਹੂੰ ਸੋਚਦੀ ਨੀ ਇਹ ਗੱਲ ਤੇ, ਇਹ ਥੋੜਾ ਜ਼ਬਾਨ ਨਾਲ ਵੱਡੇ ਥੋੜਾ ਹੋਈਦਾ ਵਾ। ਮੈਨੂੰ ਆਖੂਗੀ ਏਦਾਂ ਨਾ ਕਰੀ, ਓਦਾਂ ਨਾ ਕਰੀ, ਜੋ ਮਰਜ਼ੀ ਮੈਨੂੰ ਕਹੀ ਜਾਵੇ ਪੁੱਤ, ਮੈਂ ਆਪਣਾ ਘਰ ਵੇਖਣਾ, ਮੈਂ ਉਹਦੇ ਮਗਰ ਥੋੜਾ ਲੱਗਣਾ ਵਾ।
ਓਏ ਆਹੋ, ਇਹ ਤਾਂ ਗੱਲ ਤੁਹਾਡੀ ਠੀਕ ਆ।
ਜਦੋਂ ਮੇਰੇ ਨਾਲ ਤੁਸੀਂ ਚੰਗਾ, ਮੇਰਾ ਪਰਿਵਾਰ ਚੰਗਾ, ਨੂੰਹ ਮੇਰੀ ਚੰਗੀ, ਪੁੱਤ ਚੰਗਾ, ਪੋਤੇ ਸਭ ਕੁਝ, ਮੈਂ ਉਹਦੇ ਮਗਰ ਕਿਉਂ ਲੱਗਾ? ਮੈਂ ਚੁੱਪ ਕਰਕੇ ਸੁਣ ਲੈਂਦੀ ਹੁੰਦੀ ਆ ਜਿੰਨੀਆਂ ਗੱਲਾਂ ਕਰੀ ਜਾਵੇ ਕਰੀ ਜਾ, ਮਗਰ ਥੋੜਾ ਮੈਂ ਲੱਗ ਜਾਣਾ, ਮੈਂ ਆਪਣਾ ਘਰ ਕਿਉਂ ਖਰਾਬ ਕਰਾਂ?
ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਵੀ ਤੂੰ ਆਪਣੇ ਪ੍ਰਾਹੁਣੇ ਨਾਲ ਸਲਾਹ ਕਰ ਲਾ ਤੇ ਚੱਲ ਕਿਸੇ ਆੜਤੀ ਉੜਤੀ ਕੋਲ ਲਿਆ ਕੇ ਦਿੰਦਾ, ਤੁਹਾਡਾ ਤਾਂ ਕੰਮ ਚੱਲਦਾ ਵਾ।
ਚੱਲਦਾ ਵਾ, ਪਰ ਨਹੀਂ ਦੇਣੇ ਨਹੀਂ ਸੀ। ਸਭ ਕੁਝ ਹੋ ਜਾਂਦਾ ਪੁੱਤ, ਕਰਨਾ ਹੋਏ ਤੇ ਸਭ ਕੁਝ ਹੋ ਜਾਂਦਾ ਵਾ, ਪਰ ਉਹਨੇ ਕਰ।
ਚਲੋ ਹੁਣ ਨਹੀਂ ਦਿੱਤੇ ਫਿਰ ਕੀ ਕਰਨਾ, ਹੁਣ ਵੀ ਫਾਹੇ ਥੋੜਾ ਲੱਗ ਜਾਣਾ ਵਾ। ਉਹ ਮੈਂ ਇਸੇ ਕਰਕੇ ਗਈ ਯਾਰ ਦੋਸਤ ਨੂੰ ਕਹੇ ਸੀ ਤੇ ਉਹ ਕਹਿਣ ਡਿਆ ਸੀ ਕੋਈ ਗੱਲ ਨਹੀਂ ਆਣ ਕੇ ਤੇ ਲੈ ਜਾ ਮੇਰੇ ਕੋਲ।
ਅੱਛਾ, ਹਾਂ ਉਹ ਤੇ ਵਿਚਾਰੀ ਸਗੋਂ ਮੈਨੂੰ ਆਖਣ ਡਈ ਵੀ ਫਿਰ ਮੈਂ ਏਦਾਂ ਕਰਨੀ ਆ ਵੀ ਟੂੰਬਾਂ ਦੇ ਦਿੰਨੀ ਆ ਵੀ ਚੱਲ ਟੂੰਬਾਂ ਤੇ ਚੁੱਕ ਲਿਆ। ਮੈਂ ਕਿਹਾ ਚੱਲ ਵੇਖ ਲਿਓ ਫਿਰ ਜਿੱਦਾਂ ਧੀਏ ਸਰੂਗਾ ਸਾਰੋ।
ਉਹ ਗੱਲ ਵਾ ਬੀਜੀ ਏਦਾਂ ਵੀ ਜੇ ਗਹਿਣੇ ਇੱਕਰੀ ਪੈ ਗਈਆਂ ਨਾ ਤੇ ਮੇਰੇ ਕੋਲ ਛੁੱਟਣੀਆਂ ਹੀ ਨਹੀਂ ਆ, ਮੈਨੂੰ ਪਤਾ ਨਾ ਇਸ ਗੱਲ ਦਾ।
ਹਾਂ ਨਹੀਂ ਨਹੀਂ ਛੁੱਟਦੀਆਂ, ਇਹ ਤੇ ਗੱਲ ਸੱਚੀ ਹੈ। ਚਲੋ ਕੋਈ ਨੀ ਫਿਰ ਜੇ ਮਿਲਦੇ ਆ ਤੇ ਫੜ ਲਾ ਪੁੱਤ, ਤੇ ਫੜ ਕੇ ਤੇ ਮੁੜ ਕੇ ਨਵੀਂ ਪੁਰਾਣੀ ਕਰਕੇ ਤੇ ਉਹਦੇ ਦੇ ਦੇਈਂ, ਗੱਲ ਮੁੱਕੀ।
ਹਾਂ
ਚਲੋ ਹਾਂ ਚੰਗਾ ਚੰਗਾ ਜਾ ਹੋਇਆ।
ਚਲੋ ਬੈਠੋ ਤੁਸੀਂ, ਮੈਂ ਉਹ ਉਡੀਕਦਾ ਹੋਣਾ ਵਾ, ਮੈਂ ਲੈ ਆਵਾਂ।
ਚਲੋ ਕੀ ਕਰਨਾ ਫਿਰ ਹੁਣ, ਮੁੱਤਾ ਤੇ ਸਾਰਨਾ ਹੀ ਆ ਨਾ। ਇਹ ਕੁੜੀ ਵੀ ਏਡੀ ਮੂਰਖ ਨਿਕਲੀ ਆ ਵੀ ਤੂੰ ਭਰਾ ਦੀ ਮਦਦ ਕਰਦੇ, ਕੀ ਹੋ ਚੱਲਿਆ।